ਐਡਮਿਨ ਕਾਲੀ ਦਲਵਈ ਸਜੀਪੀਸੀ ਪ੍ਰਧਾਨ ਸਾਹਿਬ ਨੇ ਸਾਰੇ ਪੰਜਾਬ ਸਮੂਹ ਸਮੂਹ ਸਿੱਖ ਕੌਮ ਦੀ ਭਾਵਨਾ ਅਸੀਂ ਪ੍ਰਧਾਨ ਮੰਤਰੀ ਨੂੰ ਅਪੀਲ ਕੀਤੀ ਹੈ ਤੇ ਆਪਣੇ ਹੋਮ ਮਿਨਿਸਟਰ ਉਹਨਾਂ ਨੂੰ ਵੀ ਇਹ ਆ ਲੋਕਾਂ ਦੀ ਭਾਵਨਾ ਹੈ ਕਿ ਦੇਸ਼ ਦਾ ਕਾਨੂੰਨ ਬੜਾ ਕਲੀਅਰ ਹੈ ਕਿ ਜਿਹਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ ਉਹਨੂੰ ਉਹਨੂੰ ਛੱਡਣਾ ਚਾਹੀਦਾ ਹੈ ਰਾਜੂਨਾਥ ਸਾਹਿਬ ਨੂੰ ਤੁਸੀਂ ਡੈਥ ਸੈਂਟੈਂਸ ਦਿੱਤਾ ਹੈ 30 ਸਾਲ ਹੋ ਗਏ ਕੁਝ ਕੀਤਾ ਨਹੀਂ ਕੋਈ ਸੁਪਰੀਮ ਕੋਰਟ ਕਹ ਰਿਹਾ ਕਿ ਅਧਰ ਕਾਨੂੰਨੀ ਧਜੀਆਂ ਤੋ ਮੈਂ ਅਪੀਲ ਕਰਦਾ ਹਾਂ ਹੋਮ ਮਿਨਿਸਟਰ ਨੂੰ ਤੇ ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਉਹਨਾਂ ਨੂੰ ਇਹਦੀ ਜਿਹੜੀ ਡੈਥ ਸੈਂਟੈਂਸ ਨੂੰ ਲਿਖ ਦੇਣਾ ਚਾਹੀਦਾ ਸੁਪਰੀਮ ਕੋਰਟ ਨੂੰ ਕਿ ਇਹਨੂੰ ਲਾਈਫ ਸੈਂਟੈਂਸ ਕਨਵਰਟ ਕੀਤਾ ਜਾਵੇ ਇੱਕ ਰੋਸ਼ਨ ਪੰਜਾਬ ਦੇ ਨਾਂ ਤੇ ਅੱਜ ਕੱਲ ਪੰਜਾਬ ਸਰਕਾਰ ਨੂੰ ਟਰਾਂਸਫਰ ਮਰਦੂਦ ਘਟ ਕਰਨ ਕੀਤੀ ਜਾ ਰਹੀ ਵਿਧਾਇਕਾ ਵੱਲੋਂ ਮੰਤਰੀਆਂ ਵੱਲੋਂ ਮੈਂ ਇਹਨਾਂ ਦੇ ਹੈਰਾਨ ਹਾਂ ਰੋਸ਼ਨ ਪੰਜਾਬ ਕਿਹਦੇ 24 ਘੰਟੇ ਬਿਜਲੀ ਉਹ ਤਾਂ 10 ਸਾਲ ਪਹਿਲੇ ਅਸੀਂ ਕਰਤਾ ਸੀ ਨਾਲੇ ਖੋਟ ਗੱਲ ਦੱਸੋ ਕਿਹਦੇ 24 ਘੰਟੇ ਬਿਜਲੀ ਦੇ ਰਿਹਾ ਮੈਨੂੰ ਪਿਛਲੇ 10 ਸਾਲਾਂ ਚ ਇੱਕ ਵੀ ਨਵਾਂ ਥਰਮਲ ਪਲਾਂਟ ਸੋਲਰ ਪਲਾਂਟ ਕੋਈ ਲੱਗਿਆ ਦਿਖਾ ਦਿਓ ਸਾਰੇ ਹੀ ਅਸੀਂ ਲਾਇਏ ਸੀ ਉਹਦਾ ਸੁੱਖ ਭੋਗ ਰਹੇ ਆ ਜੇ ਅਸੀਂ ਨਾ ਲਾਉਂਦੇ ਤਾਂ ਅੱਜ ਕਿੰਨਾ ਬੁਰਾ ਹਾਲ ਹੋਣਾ ਸੀ ਅਸੀਂ ਇੰਨਾ ਸਰਪਲਸ ਲਾਇਆ ਸੀ ਉਦੋਂ ਘੱਟ ਤੋਂ ਘੱਟ 30 40% ਐਕਸਟਰਾ ਸੀ ਜਿਹਦੇ ਕਰਕੇ 10 ਸਾਲ ਡਿਮਾਂਡ ਵਧ ਗਈ ਫਿਰ ਵੀ ਆਪਣੇ ਕੋਲੇ ਬਿਜਲੀ ਹੈ ਖੜਾ ਤਨਵਾਦ ਕਰਨਾ ਚਾਹੀਦਾ ਆਕਾਲੀ ਦਲ ਸਾਬ ਸਾਹਿਬ ਰੀਹੈਬਿਟੇਸ਼ਨ ਵੀ ਲਗਾਤਾਰ ਤੁਸੀਂ ਵੀ ਤੁਹਾਡੀ ਟੀਮ ਵੀ ਕੰਮ ਕਰ ਰਹੀ ਕੀ ਲੱਗਦਾ ਹੁਣ ਕਿੰਨਾ ਕੁ ਹਲੇ ਕੰਮ ਕਾਇਆ ਹੈ ਹਲੇ ਵੀ ਕਾਫੀ ਕੰਮ ਕਾਇਆ ਹੈ ਪਾਣੀ ਥੱਲੇ ਚਲੇ ਗਿਆ ਪਰ ਉੱਤੇ ਸਿਲਟ ਆ ਗਈ ਹੈ ਤੇ ਸਿਲਟ ਦਾ ਅਸੀਂ ਸਾਰੀ ਹਲਕੇ ਦੇ ਅਸੀਂ ਦੂਜੀ ਲਾਈ ਹੈ ਕਿ ਕਿੱਥੇ ਦੇ ਟਰੈਕਟਰਾਂ ਦੀ ਲੋੜ ਹੈ ਅਸੀਂ ਅੱਜ ਟਰੈਕਟਰ ਭੇਜ ਰਹੇ ਹਾਂ ਤੇ ਨਾ ਬਾਕੀ ਬੀਜ ਦਾ ਇੰਤਜ਼ਾਮ ਵੀ ਕਰ ਲਿਆ ਅਸੀਂ ਗਰੀਬਾਂ ਨੂੰ ਅਸੀਂ ਜਿਹੜਾ ਹੈਗਾ ਆਟਾ ਕੰਕਰੀਟ ਦਾ ਫੈਸਲਾ ਕੀਤਾ ਉਹਦਾ ਵੀ ਸਾਡਾ ਮੋਰਲ ਕਲੈਕਸ਼ਨ ਹੋ ਗਈ ਹੈ ਇਹਦਾ ਸੀ ਜਲਦੀ ਖੜੂਰ ਸਾਹਿਬ ਹਲਕੇ ਦੇ ਜਿਹੜੇ ਐਮਐਲਏ ਆ ਉਹਨਾਂ ਨੂੰ ਹਲੇ ਤੱਕ ਪੰਜਾਬ ਸਰਕਾਰ ਵੱਲੋਂ ਸਸਪੈਂਸ਼ਨ ਨਹੀਂ ਕੀਤੀ ਗਈ ਕਿਉਂਕਿ ਉਹਨਾਂ ਨੂੰ ਸਜ਼ਾ ਹੋਈ ਹੈ ਇੱਕ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਕਿਵੇਂ ਦੇਖ ਰਹੇ ਇੱਕ ਬਹੁਤ ਵੱਡੀ ਗੱਲ ਹੈ ਕਿ ਖੜੂਰ ਸਾਹਿਬ ਹਲਕਾ ਪੰਡਤ ਹਲਕਾ ਹੈ ਤੇ ਪੰਜਾਬ ਸਰਕਾਰ ਦਾ ਡਰਦੇ ਆ ਕਿ ਹੁਣ ਇਹਨਾਂ ਦੀ ਜਵਾਨਤਾ ਜ਼ਬਤ ਹੋਣੀ ਆ ਜੀ